ਮੈਂ ਤਾਂ ਪੁੱਛਿਆ ਨਹੀਂ। ਹੈਲੋ।
ਪਿੰਡ का रुख देखा आपको तक गया
ਹਾਂ, ਉਹ ਕੋਈ ਨਹੀਂ, ਗੱਲ ਕਰ, ਉਹ ਸੁਣਾਇਆ ਉਹਨਾਂ ਨੇ ਆਪ। ਹਾਂ, ਠੀਕ ਹੈ, ਠੀਕ ਹੈ, ਸਾਈਨ ਮਾਰੋ ਸਰ। ਇੱਕ ਬ੍ਰਦਰ, ਇੱਕ ਮਿੰਟ ਕਰ ਦਿਓ ਜੀ। ਇਹਦੇ 'ਚ ਕਰ ਦਿਓ, ਫੋਟੋ ਕਰ ਦਿਓ। 19 ਤਰੀਕ ਤੱਕ ਆਪ ਜੀ ਦਾ ਇੰਤਜ਼ਾਰ ਕਰਾਂਗੇ। ਹਾਂਜੀ।
ਸਰ, ਅੱਜ ਕਿਹੜੀ ਜਿਹੜੀ ਜਥੇਬੰਦੀ ਹੈ ਔਰ ਅੱਜ ਡੀਐਸਪੀ ਦਫ਼ਤਰ ਵਿੱਚ ਕਿਉਂ ਪਹੁੰਚੇ ਹੋ? ਕੀ ਮੁੱਦਾ ਹੈ?
ਅਸੀਂ Government Physical Education Teacher Association Punjab ਤੋਂ ਸੂਬਾ ਕਮੇਟੀ ਵੱਲੋਂ ਇੱਥੇ ਆਏ ਹਾਂ ਔਰ ਡੀਐਸਪੀ ਸਾਹਿਬ ਨੂੰ ਮਿਲਣ ਦਾ ਜਿਹੜਾ ਮੁੱਦਾ ਸੀਗਾ, ਉਹ ਪਿਛਲੀ ਦਿਨੀ 3 ਜੁਲਾਈ ਨੂੰ ਜੋ ਧਰਮਵੀਰ ਸੈਣੀ ਬਤੌਰ incharge principal lecturer physical education Bakhaura Kalan ਵਿੱਚ ਜੋ ਖੁਦਕੁਸ਼ੀ ਕਰ ਗਏ ਸੀ, ਉਹਨਾਂ ਦੋਸ਼ੀ ਜਿਨ੍ਹਾਂ ਦੇ ਕਾਰਨ ਉਹ ਖੁਦਕੁਸ਼ੀ ਕਰ ਗਏ, ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਹਾਲੇ ਤੱਕ ਨਹੀਂ ਹੋਈ 10 ਦਿਨ ਬੀਤਣ ਦੇ ਬਾਵਜੂਦ ਵੀ। ਉਸ ਦੇ ਸਬੰਧ ਦੇ ਵਿੱਚ ਅਸੀਂ ਡੀਐਸਪੀ ਸਾਹਿਬ ਨੂੰ ਮਿਲਣ ਆਏ ਹਾਂ।
ਤੇ ਸਰ, ਅੱਜ ਜੇਕਰ ਮੰਨ ਲਈਏ ਆਪਾਂ ਸੰਗਰੂਰ ਵਿੱਚ ਜਿਹੜਾ ਜਥੇਬੰਦੀ ਹੈ ਤੁਹਾਡੀ, ਕਿੰਨੇ ਕੁ ਟੀਚਰ ਨੇ ਜਿਹੜੇ ਤੁਹਾਡੇ ਨਾਲ ਇੱਥੇ ਪਹੁੰਚੇ?
ਅੱਜ ਲਗਭਗ ਜਿਹੜੇ ਅੱਜ ਭੋਗ ਤੇ ਪਹੁੰਚੇ ਸੀ, 200 ਦੇ ਕਰੀਬ ਅਧਿਆਪਕ ਪਹੁੰਚੇ ਹੋਏ ਸੀ ਉੱਥੇ ਔਰ ਇੱਥੇ ਅਸੀਂ ਲਗਭਗ 60 ਦੇ ਕਰੀਬ ਅਧਿਆਪਕ ਆਏ ਆ ਔਰ ਉਹ ਡੀਐਸਪੀ ਸਾਹਿਬ ਨੂੰ ਇਹੀ ਪੁੱਛਣ ਆਏ ਆ ਵੀ ਅੱਜ ਤੱਕ ਜਿਹੜੀਆਂ 10 ਦਿਨ ਬੀਤਣ ਦੇ ਬਾਵਜੂਦ ਵੀ ਜਿਹੜੀਆਂ ਗ੍ਰਿਫਤਾਰੀਆਂ ਕਿਉਂ ਨਹੀਂ ਕੀਤੀਆਂ ਗਈਆਂ। ਸੋ ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਲਗਾਤਾਰ ਛਾਪੇਮਾਰੀ ਕਰ ਰਹੇ ਹਾਂ। ਤਾਂ ਸਾਡਾ ਇਹ ਸਵਾਲ ਹੈ ਔਰ ਪਰਿਵਾਰ ਦਾ ਵੀ ਇਹ ਸਵਾਲ ਹੈ ਕਿ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਗ੍ਰਿਫਤਾਰੀ ਕਿਉਂ ਨਹੀਂ? ਕੁਝ ਮਨਸ਼ਾ ਇੱਥੋਂ ਇਹ ਵੀ ਜ਼ਾਹਿਰ ਹੁੰਦੀ ਹੈ ਕਿ ਡੀਐਸਪੀ ਜਾਂ ਪੁਲਿਸ ਮਹਿਕਮਾ ਇਸ ਦੇ ਵਿੱਚ ਇਸ ਦੀ ਕਿਸੇ ਕਿਸਮ ਦੀ ਮਿਲੀਭੁਗਤ ਵੀ ਹੋ ਸਕਦੀ ਹੈ, ਜੋ ਇੰਨਾ ਲੰਬਾ ਸਮਾਂ ਜਿਹੜਾ ਗ੍ਰਿਫਤਾਰੀਆਂ ਦੇ ਵਿੱਚ ਪੈ ਰਿਹਾ ਹੈ।
ਕੁਝ ਵਿਸ਼ਵਾਸ ਦਿਵਾਇਆ?
ਹਾਂ, ਉਹਨਾਂ ਨੇ ਕਿਹਾ ਵੀ ਅਸੀਂ ਅਗਲੇ 2-3 ਦਿਨਾਂ ਦੇ ਵਿੱਚ ਵਿੱਚ ਕੋਈ ਨਾ ਕੋਈ ਗ੍ਰਿਫਤਾਰੀ ਕਰਾਂਗੇ, ਅਸੀਂ ਉਹਨਾਂ ਦੀ ਖੋਜ ਕਰ ਰਹੇ ਹਾਂ ਜਾਂ ਛਾਪੇਮਾਰੀ ਕਰ ਰਹੇ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਵੀ ਜੇਕਰ 2-3 ਦਿਨਾਂ ਦੇ ਵਿੱਚ ਨਹੀਂ ਉਹ ਗ੍ਰਿਫਤਾਰੀਆਂ ਕਰਦੇ, ਤਾਂ ਸਾਡਾ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੀ ਸਰੀਰਕ ਸਿੱਖਿਆ ਅਧਿਆਪਕ ਜਿਹੜੇ ਨੇ ਉਹ ਇੱਥੇ 19 ਤਰੀਕ ਤੱਕ ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਦੋਸ਼ੀਆਂ ਦੀਆਂ ਗ੍ਰਿਫਤਾਰੀਆਂ ਨਹੀਂ ਹੁੰਦੀਆਂ ਤਾਂ 20 ਤਰੀਕ ਨੂੰ ਡੀਐਸਪੀ ਮੂਨਕ ਦਾ ਘਿਰਾਓ ਕੀਤਾ ਜਾਊਗਾ ਔਰ ਇਹ ਵੱਡੇ ਪੱਧਰ ਤੇ ਜਿਹੜਾ ਹੈ ਸੰਘਰਸ਼ ਵਿੱਢਿਆ ਜਾਊਗਾ।
ਕੀ ਜਥੇਬੰਦੀ ਡੀਐਸਪੀ ਦੀ ਜੋ ਸਟੇਟਮੈਂਟ ਹੈ, ਉਸ ਤੇ ਸੰਤੁਸ਼ਟ ਹੋ ਚੁੱਕੀ ਹੈ?
ਨਹੀਂ, ਸੰਤੁਸ਼ਟ ਨਹੀਂ ਕਹਿ ਸਕਦੇ, ਪਰ ਉਹ ਕਹਿੰਦੇ ਜੀ ਸਾਡੀਆਂ ਵੀ ਕੁਝ ਮਜਬੂਰੀਆਂ ਨੇ ਕਿ ਕੁਝ ਬੰਦਿਆਂ ਦੀ ਜਿਹੜੀ ਲੋਕੇਸ਼ਨ ਹੈ ਉਹ ਵਾਰ-ਵਾਰ ਮੂਵ ਹੁੰਦੀ ਹੈ, ਅਸੀਂ ਛਾਪੇਮਾਰੀ ਲਈ ਜਾਂਦੇ ਆ ਪਰ ਉਹ ਉੱਥੇ ਸਾਨੂੰ ਕੁਝ ਹੱਥ ਨਹੀਂ ਮਿਲਦਾ। ਤਾਂ ਇਹ ਸਾਡਾ ਵੀ ਇੱਕ ਸਵਾਲ ਸੀ ਕਿ ਪੁਲਿਸ ਚਾਹੇ ਤਾਂ ਕੀ ਨਹੀਂ ਕਰ ਸਕਦੀ, ਰਾਤੋਂ ਰਾਤ ਤੁਸੀਂ ਗ੍ਰਿਫਤਾਰੀਆਂ ਕਰ ਸਕਦੇ ਆ। ਔਰ ਇੱਥੇ ਪੁਲਿਸ ਮਹਿਕਮੇ ਦੀ ਪਹਿਲੇ ਦਿਨ ਤੋਂ ਮੇਰੇ ਖਿਆਲ ਦੇ ਵਿੱਚ ਨਲਾਇਕੀ ਸ਼ੋਅ ਹੁੰਦੀ ਹੈ। ਉਸੇ ਦਿਨ ਰਾਤ ਨੂੰ ਛਾਪੇਮਾਰੀਆਂ ਕਰਨੀਆਂ ਬਣਦੀਆਂ ਸੀ 3 ਜੁਲਾਈ ਨੂੰ, ਜਿੱਥੇ ਕਿ ਨਹੀਂ ਕੀਤੀਆਂ ਗਈਆਂ, ਉਸ ਦੇ ਕਾਰਨ ਜਿਹੜੇ ਦੋਸ਼ੀ ਨੇ ਉਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ।
ਅਗਰ 20 ਤਰੀਕ ਨੂੰ ਕੁਝ ਇਹੋ ਜਿਹਾ ਨਾ ਹੱਥ ਲੱਗਿਆ ਤਾਂ ਜਥੇਬੰਦੀ ਵੱਲੋਂ ਕਿਹੜਾ ਸੰਘਰਸ਼ ਤੈਅ ਕੀਤਾ ਜਾਵੇ?
ਜਥੇਬੰਦੀ ਵੱਲੋਂ ਇੱਥੇ ਜਿਹੜਾ ਹੈ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ ਔਰ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਵਿੱਢਿਆ ਜਾਊ। ਇਹ ਪੁਲਿਸ ਮਹਿਕਮਾ ਕਿਸੇ ਹੋਰ ਕੇਸ ਦੇ ਵਿੱਚ ਉਹਦੇ ਪਰਿਵਾਰ ਦੀ ਗ੍ਰਿਫਤਾਰੀ ਕਰ ਸਕਦਾ ਹੈ, ਉਹਦੇ ਰਿਸ਼ਤੇਦਾਰ ਦੀ ਗ੍ਰਿਫਤਾਰੀ ਕਰ ਸਕਦਾ ਹੈ, ਉਹਦੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਮੈਂਬਰ ਦੀ ਗ੍ਰਿਫਤਾਰੀ ਕਰ ਸਕਦਾ ਹੈ। ਤਾਂ ਇਹ ਇੱਕ ਵੱਡਾ ਜੋ ਕਾਂਡ ਹੋਇਆ ਹੈ ਇੱਥੇ, ਜੋ ਇੱਕ ਵੱਡੀ ਘਟਨਾ ਵਾਪਰੀ ਹੈ, ਉਹਦੇ ਵਿੱਚ ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਇਹ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ।
ਸਰ, ਇੱਕ ਪਿਛਲੇ ਦਿਨੀ ਮਾਸਟਰ ਵੱਲੋਂ ਖੁਦਕੁਸ਼ੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਕੁਝ ਮਾਸਟਰਾਂ ਦਾ ਅੱਜ ਵਫਦ ਆਇਆ ਸੀ ਤੇ ਉਸ ਦੀਆਂ ਗ੍ਰਿਫਤਾਰੀਆਂ ਨਾ ਹੋਣ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ 4 ਤਰੀਕ ਨੂੰ ਧਰਮਵੀਰ ਸਿੰਘ ਨੇ ਜਿਹੜੀ ਸੁਸਾਈਡ ਕਰ ਲਿਆ ਸੀਗਾ ਸਲਫਾਸ ਖਾ ਕੇ, ਉਹਦੇ ਤੇ ਅਸੀਂ ਪੰਜ ਬੰਦਿਆਂ ਦੇ ਖਿਲਾਫ FIR ਦਰਜ ਕੀਤੀ ਹੈਗੀ ਹੈ 108 BNS ਦੇ ਤਹਿਤ, ਤੇ ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਰੇਡ ਕਰ ਰਹੇ ਹਾਂ। CIA ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਤੇ ਹੋਰ ਵੀ ਅਸੀਂ ਜਿਹੜੇ ਇਨਵੈਸਟੀਗੇਸ਼ਨ ਦੇ ਤਰੀਕੇ ਆ ਉਹ ਵਰਤ ਰਹੇ ਹਾਂ। ਇਹਨਾਂ ਨੂੰ ਜਲਦੀ ਅਰੈਸਟ ਕਰਕੇ ਜੇਲ੍ਹ 'ਚ ਭੇਜਾਂਗੇ।
ਤੇ ਸਰ, ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਵੀ ਸ਼ਾਇਦ ਪੁਲਿਸ ਤੇ ਉਹਨਾਂ ਦੀ ਕੋਈ ਆਪਸੀ ਮੇਲ ਦਾ ਸਾਥ ਹੋਵੇ।
ਨਹੀਂ, ਐਲੀਗੇਸ਼ਨ ਲਾਉਣ ਨਾਲ ਕੋਈ ਉਹ ਨਹੀਂ ਹੁੰਦਾ। ਇਹ ਪੁਲਿਸ ਦੀ ਦੋਸ਼ੀਆਂ ਨਾਲ, ਮੁਲਜ਼ਮਾਂ ਨਾਲ ਸਾਂਠ-ਗਾਂਠ ਦਾ ਤਾਂ ਮਤਲਬ ਹੀ ਨਹੀਂ ਹੈਗਾ। ਇਸ ਗੱਲ ਦੀ ਤਾਂ ਤੁਹਾਨੂੰ ਮੈਂ ਗਾਰੰਟੀ ਦਿੰਦਾ।
ਤੇ ਸਰ, ਵੈਸੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਮੰਨ ਲਓ ਅੱਜ 10 ਦਿਨ ਹੋ ਗਏ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ?
ਦੇਖੋ, ਕੋਈ ਵੀ ਬੰਦਾ ਕ੍ਰਾਈਮ ਕਰਦਾ, ਉਹਨੂੰ ਜੇਲ੍ਹ ਜਾਣ ਤੋਂ ਬਚਣ ਦਾ ਮਾਰਾ ਉਹ ਆਪਣੇ ਭੱਜ ਦੌੜ ਕਰਦਾ, ਹੱਥ ਪੈਰ ਮਾਰਦਾ ਇੱਧਰ ਉੱਧਰ, ਪਰ ਜ਼ਿਆਦਾ ਦੇਰ ਇਹਨਾਂ ਨੂੰ ਅਸੀਂ ਭੱਜਣ ਨਹੀਂ ਦੇਵਾਂਗੇ, ਜਲਦੀ ਅਰੈਸਟ ਕਰਾਂਗੇ।
ਇਹਨਾਂ ਦਾ ਵਫਦ ਕਹਿ ਰਿਹਾ ਵੀ ਜੇਕਰ ਸਾਨੂੰ ਪ੍ਰਸ਼ਾਸਨ ਵੱਲੋਂ ਫਿਰ ਵੀ ਕੋਈ ਨਾ ਮਿਲੇ ਤਾਂ ਅਸੀਂ 20 ਤਰੀਕ ਨੂੰ ਵੱਡੇ ਪੱਧਰ ਤੇ ਜਿਹੜਾ ਹੈ ਰੋਸ ਮੁਜ਼ਾਹਰਾ ਕਰਨਾ ਪਊ।
ਨਹੀਂ, ਕਰਾਂਗੇ, ਅਸੀਂ ਲੱਗੇ ਹੋਏ ਹਾਂ, ਇਹਨਾਂ ਨੂੰ ਜਲਦੀ ਅਰੈਸਟ ਕਰਾਂਗੇ।